ਹਾਂਜੀ ਦੋਸਤੋ, ਪੰਜਾਬ ਦੇ ਵੱਡੇ ਸਿੰਗਰ ਸਿੱਧੂ ਮੂਸੇਵਾਲੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਦੋਸਤੋ, ਤੁਹਾਡੇ ਲੱਗੇ ਇੱਕ ਵੱਡੀ ਖਬਰ ਲੈ ਕੇ ਸਾਹਮਣੇ ਆਇਆ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 29 ਮਈ ਨੂੰ ਜੋ ਕਿ ਸਿੱਧੂ ਮੂਸੇਵਾਲੇ ਦੀ ਜੋ ਕਿ ਤੀਸਰੀ ਬਰਸੀ ਸੀ, ਉਸ ਨੂੰ ਲੈ ਕੇ ਚੱਲਦਿਆਂ ਕਿ ਲੋਕਾਂ ਵੱਲੋਂ ਉਸ ਦੇ ਜੋ ਕਿ ਬਰਸੀ ਤੇ ਵੱਡਾ ਹੰਗਾਰਾ ਭਰਿਆ ਗਿਆ ਤੇ ਵੱਡਾ ਇਕੱਠ ਜੋ ਕਿ ਦਿਖਾਈ ਦਿੱਤਾ ਗਿਆ। ਕਿ ਦੋਸਤੋ, ਸਿੱਧੂ ਮੂਸੇਵਾਲੇ ਦੀ ਭੈਣ ਬਣੀ ਜੋ ਕਿ afsana khan ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਔਰ ਉਸ ਦੇ ਭੋਗ ਤੋਂ ਬਾਅਦ ਉਸ ਦੇ ਮਾਪਿਓ ਨਾਲ ਕਦੇ ਵੀ ਨਜ਼ਰ ਨਹੀਂ ਆਈ। ਉਹ ਦੋਸਤੋ, ਤੁਹਾਨੂੰ ਦੱਸ ਦਿੰਦੇ ਆ ਕਿ afsana khan ਵੱਲੋਂ ਹੁਣ ਜੋ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ post ਸਾਂਝੀ ਕਰਦਿਆਂ ਦੱਸਿਆ ਗਿਆ ਕਿ ਰੱਖੜੀ ਦੇ ਮੌਕੇ ਤੇ ਮੈਂ ਕਿ ਨਿੱਕੇ ਸਿੱਧੂ ਮੂਸੇਵਾਲੇ ਨੂੰ ਜੋ ਕਿ ਰੱਖੜੀ ਜ਼ਰੂਰ ਬੰਨਣ ਜਾਵਾਂਗੀ ਕਿ ਜੇਕਰ ਮੇਰਾ ਭਰਾ ਇੱਕ ਦੁਨੀਆ ਤੋਂ ਚਲਾ ਗਿਆ ਕਿ ਮੇਰਾ ਦੂਜਾ ਭਰਾ ਆ ਚੁੱਕਿਆ ਹੈ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜੋ ਕਿ afsana khan ਤੋਂ ਵੀ ਬਹੁਤ ਜ਼ਿਆਦਾ ਨਾਰਾਜ਼ ਹਨ ਔਰ ਲੋਕ ਵੀ afsana khan ਤੋਂ ਬਹੁਤ ਜ਼ਿਆਦਾ ਨਾਰਾਜ਼ ਹਨ ਕਿ ਉਸ ਦੀ ਮੌਤ ਤੋਂ ਬਾਅਦ ਤੂੰ ਉਹਨਾਂ ਦੇ ਘਰ ਦੇ ਨਾਲ ਇੱਕ ਦਿਨ ਵੀ ਜਾ ਕੇ ਦਰਦ ਨਹੀਂ ਵੰਡਾਇਆ ਕਿ ਹੁਣ ਤੂੰ ਜੋ ਕਿ ਰੱਖੜੀ ਬੰਨਣ ਦੀਆਂ ਗੱਲਾਂ ਕਰਦੀ ਹੈ। ਕਿ ਦੋਸਤੋ, ਤੁਸੀਂ afsana khan ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵੱਲ, ਧੰਨਵਾਦ।